ਪਰ ਇਹ ਇੱਕ ਇੰਡੀਅਨ ਡਿਗਨੀਟਰੀ ਦੇ ਤੇ ਸੱਟ ਹੈ ਬਹੁਤ ਵੱਡੀ ਸਰਕਾਰ ਇਹ ਲੈਕਸ਼ਨਾ ਚ ਰੁੱਝੀ ਹੈ ਸਾਇਲੈਂਟ ਤਰੀਕੇ ਨਾਲ ਕਿ ਚਲੋ ਅਮਰਸਰ ਲੈਂਡ ਕਰਕੇ ਉੱਥੋਂ ਬਾਹਰ ਦਾ ਬਾਹਰ ਚੜੇ ਬੜੀ ਸ਼ਰਮਨਾਕ ਗੱਲ ਹੈ ਸਰਕਾਰ ਨੂੰ ਪਹਿਲਾਂ ਪਤਾ ਸੀ ਇੰਡੀਅਨ ਗਵਰਨਮੈਂਟ ਨੂੰ ਕਿ ਉਹਨਾਂ ਨੇ ਆਉਣਾ ਹੈ ਕ੍ਰਿਮੀਨਲ ਨਹੀਂ ਸੀ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ ਉੱਥੇ ਫੇਰ ਦਿੱਲੀ ਕਿਉਂ ਨਹੀਂ ਲੈਂਡ ਕੀਤਾ ਸਾਰੇ ਚੇਨਾਂ ਨਾਲ ਬੰਨ੍ਹ ਕੇ ਪੈਰੀਆਂ ਬੀੜੀਆਂ ਪਾ ਕੇ ਭੇਜੇਗਾ ਇਹ ਬੜੀ ਸ਼ਰਮਨਾਕ ਘਟਨਾ ਕਰ ਰਹੇ ਹੋ ਅਸੀਂ ਕੱਲ ਟੈਨਸ਼ਨ ਮੈਂ ਦੇਣ ਜਾ ਰਹੇ ਹਾਂ ਕਿ ਸਰਕਾਰ ਧਿਆਨ ਦੇਵੇ ਮੰਤਰੀ ਜਿਹੜੇ ਵਿਦੇਸ਼ ਮੰਤਰੀ ਨੇ ਉਹ ਇਹਦੇ ਤੇ ਆ ਜਿਹੜਾ ਕੱਲ ਯੂਐਸ ਆਰਮੀ ਦੇ ਪਲੇਨ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਜਿਹੜੇ ਸਾਡੇ ਸਿਟੀਜ਼ਨ ਆਏ ਨੇ ਇਲੀਗਲ ਇਮੀਗ੍ਰੈਂਟ ਸੀ ਅਮਰੀਕਾ ਦੇ ਉੱਥੇ ਉਹਨਾਂ ਨੂੰ ਜਿਹੜਾ ਟਰੀਟ ਕੀਤਾ ਗਿਆ ਲਾਈਕ ਕਿ ਕ੍ਰਿਮੀਨਲ ਕੀਤਾ ਗਿਆ ਉਹ ਕ੍ਰਿਮੀਨਲ ਨਹੀਂ ਸੀ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ ਉੱਥੇ ਬਟ ਉਹਨਾਂ ਨੂੰ ਹੱਥ ਕੜੀਆਂ ਲਾ ਕੇ ਪੈਰਾਂ 'ਚ ਚੇਨਾਂ ਲਾ ਕੇ ਇਹਨਾਂ ਦੀ ਵੀਡੀਓ ਵਾਇਰਲ ਹੋਈਆਂ ਜਿਹਦੀਆਂ ਫੋਟੋ ਵਾਇਰਲ ਹੋਈਆਂ ਨੇ ਬੜੀ ਸ਼ਰਮਨਾਕ ਗੱਲ ਹੈ ਸਰਕਾਰ ਨੂੰ ਪਹਿਲਾਂ ਪਤਾ ਸੀ ਇੰਡੀਅਨ ਗਵਰਨਮੈਂਟ ਨੂੰ ਕਿ ਉਹਨਾਂ ਨੇ ਆਉਣਾ ਹੈ ਕਿ ਸਰਕਾਰ ਨੇ ਗੱਲਬਾਤ ਉਹਨਾਂ ਨੇ ਕਿਉਂ ਨਹੀਂ ਕੀਤੀ ਉਹਨਾਂ ਨੇ ਕੋਈ ਪ੍ਰਾਈਵੇਟ ਪਲੇਨ ਤੇ ਲੈ ਆਉਂਦੇ ਕਿ ਚਾਰਟਰਡ ਪਲੇਨ ਤੇ ਜਾਂ ਕੋਈ ਕਮਰਸ਼ੀਅਲ ਪਲੇਨ ਆਪਣਾ ਭੇਜ ਦਿੰਦੇ ਪਰ ਇਹ ਤੇ ਇੱਕ ਇੰਡੀਅਨ ਡਿਗਨੇਟਰੀ ਦੇ ਤੇ ਸੱਟ ਹੈ ਬਹੁਤ ਵੱਡੀ ਔਰ ਸਰਕਾਰ ਇਹ ਇਲੈਕਸ਼ਨਾਂ ਚ ਰੁੱਝੀ ਹੈ ਪਰ ਇਹ ਇੱਕ ਬੜੀ ਵੱਡੀ ਸ਼ਰਮਨਾਕ ਘਟਨਾ ਹੋਈ ਹੈ ਔਰ ਦੂਸਰੀ ਗੱਲ ਪਲੇਨ ਦਿੱਲੀ ਕਿਉਂ ਨਹੀਂ ਲੈਂਡ ਕੀਤਾ ਸਾਰੀਆਂ ਸਟੇਟ ਦੇ ਬੱਚੇ ਸਨ ਇਕੱਲੇ ਇੱਕ ਨਹੀਂ ਸਾਰੀ ਸਟੇਟ ਦੇ ਸਿਟੀਜ਼ਨ ਸੀ ਸਿਰਫ ਦਿੱਲੀ ਇਸ ਕਰਕੇ ਨਹੀਂ ਕਿਉਂਕਿ ਦਿੱਲੀ ਇਲੈਕਸ਼ਨ ਚੱਲ ਰਹੀ ਹੈ ਰੌਲਾ ਪੈਣਾ ਸੀ ਮੀਡੀਆ ਆਉਣਾ ਸੀ ਪਰ ਉਹਨੂੰ ਇੱਕ ਸਾਈਲੈਂਟ ਤਰੀਕੇ ਨਾਲ ਕਿ ਚਲੋ ਅਮਰਸਰ ਪਲਾਨ ਕਰਕੇ ਉੱਥੋਂ ਬਾਰ-ਬਾਰ ਚਲੇ ਜਾ। ਪਰ ਆਹ ਜਿਹੜੀ ਘਟਨਾ ਵਾਪਰੀ ਜਿੱਦਾਂ ਚੇਨਾਂ ਨਾਲ ਬੰਨ੍ਹ ਕੇ ਪੈਰੀਂ ਭੀੜੀਆਂ ਪਾ ਕੇ ਭੇਜਿਆ ਗਿਆ ਇਹ ਬੜੀ ਸ਼ਰਮਨਾਕ ਘਟਨਾ ਮੈਂ ਪ੍ਰੋਰੋ ਹਾਊਸ ਮਿਨਿਸਟਰ ਤੋਂ ਮੰਗ ਕੀਤੀ ਕੋ ਆ ਕੇ ਉੱਥੇ ਜਵਾਬ ਦੇਣ ਔਰ ਇਹਦੇ ਤੇ ਚਰਚਾ ਕਰੇ ਸਰਕਾਰ। ਪਰ ਇਹ ਇੱਕ ਇੰਡੀਅਨ ਡਿਗਨਿਟਰੀ ਦੇ ਤੇ ਸੱਟ ਹੈ ਬਹੁਤ ਵੱਡੀ। ਸਰਕਾਰ ਇਹ ਇਲੈਕਸ਼ਨਾਂ ਚ ਰੁੱਝੀ ਹੈ ਸਾਈਲੈਂਟ ਤਰੀਕੇ ਨਾਲ ਕਿ ਚਲੋ ਅਮਰਸਰ ਪਲਾਨ ਕਰਕੇ ਉੱਥੋਂ ਬਾਰ-ਬਾਰ ਚਲੇ ਜਾ। ਬੜੀ ਸ਼ਰਮਨਾਕ ਗੱਲ ਹੈ ਸਰਕਾਰ ਨੂੰ ਪਹਿਲਾਂ ਪਤਾ ਸੀ इंडियन गवर्नमेंट ਨੂੰ ਕਿ ਉਹਨਾਂ ਨੇ ਆਉਣਾ ਹੈ ਕ੍ਰਿਮੀਨਲ ਨਹੀਂ ਸੀ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ ਉੱਥੇ ਪਲੇਨ ਦਿੱਲੀ ਕਿਉਂ ਨਹੀਂ ਲੈਂਡ ਕੀਤਾ ਚਾਹੇ ਇਹਨਾਂ ਨਾਲ ਬੰਨ ਕੇ ਪੈਰੀ ਬੀੜੀਆਂ ਪਾ ਕੇ ਭੇਜੇਗਾ ਇਹ ਬੜੀ ਸ਼ਰਮਨਾਕ ਘਟਨਾ ਕਰ ਰਹੇ ਹੋ ਅਸੀਂ ਕੱਲ ਟੈਨਸ਼ਨ ਮੈਂ ਦੇਣ ਜਾ ਰਹੇ ਹਾਂ ਕਿ ਸਰਕਾਰ ਧਿਆਨ ਦੇਵੇ ਮੰਤਰੀ ਜਿਹੜੇ ਵਿਦੇਸ਼ ਮੰਤਰੀ ਨੇ ਉਹ ਇਹਦੇ ਤੇ ਜਿਹੜਾ ਕੱਲ ਯੂ ਐਸ ਆਰਮੀ ਦੇ ਪਲੇਨ ਦੇ ਵਿੱਚ ਅਮਰਸਰ ਦੇ ਵਿੱਚ ਜਿਹੜੇ ਸਾਡੇ ਸਿਟੀਜ਼ਨ ਆਏ ਨੇ ਇਲੀਗਲੀ ਇਮੀਗ੍ਰੈਂਟ ਸੀ ਅਮਰੀਕਾ ਦੇ ਉੱਥੇ ਉਹਨਾਂ ਨੂੰ ਜਿਹੜਾ ਟਰੀਟ ਕੀਤਾ ਗਿਆ ਲਾਇਕ ਕਿ ਕ੍ਰਿਮੀਨਲ ਕੀਤਾ ਗਿਆ ਉਹ ਕ੍ਰਿਮੀਨਲ ਨਹੀਂ ਸੀ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ ਉੱਥੇ ਬਟ ਉਹਨਾਂ ਨੂੰ ਹੱਥ ਕੜੀਆਂ ਲਾ ਕੇ ਪੈਰਾਂ 'ਚ ਚੇਨਾਂ ਲਾ ਕੇ ਇਹਨਾਂ ਦੀ ਵੀਡੀਓ ਵਾਇਰਲ ਹੋਈਆਂ ਜਿਹਦੀਆਂ ਫੋਟੋ ਵਾਇਰਲ ਹੋਈਆਂ ਨੇ ਬੜੀ ਸ਼ਰਮਨਾਕ ਗੱਲ ਹੈ ਸਰਕਾਰ ਨੂੰ ਪਹਿਲਾਂ ਪਤਾ ਸੀ ਇੰਡੀਅਨ ਗਵਰਨਮੈਂਟ ਨੂੰ ਕਿ ਉਹਨਾਂ ਨੇ ਆਉਣਾ ਹੈ ਕਿ ਸਰਕਾਰ ਨੇ ਗੱਲਬਾਤ ਉਹਨਾਂ ਨਾਲ ਕਿਉਂ ਨਹੀਂ ਕੀਤੀ ਉਹਨਾਂ ਨੂੰ ਕੋਈ ਪ੍ਰਾਈਵੇਟ ਪਲੇਨ ਤੇ ਲੈ ਆਉਂਦੇ ਕਿ ਚਾਰਟਰਡ ਪਲੇਨ ਤੇ ਜਾਂ ਕੋਈ ਕਮਰਸ਼ੀਅਲ ਪਲੇਨ ਆਪਣਾ ਭੇਜ ਦਿੰਦੇ ਪਰ ਇਹ ਤੇ ਇੱਕ ਇੰਡੀਅਨ ਡਿਗਨਿਟਰੀ ਦੇ ਤੇ ਸੱਟ ਹੈ ਬਹੁਤ ਵੱਡੀ ਔਰ ਸਰਕਾਰ ਇਹ ਇਲ ਪਰ ਇਹ ਇੱਕ ਬੜੀ ਵੱਡੀ ਸ਼ਰਮਨਾਕ ਘਟਨਾ ਹੋਈ ਹੈ ਔਰ ਦੂਸਰੀ ਗੱਲ ਪਲੇਨ ਦਿੱਲੀ ਕਿਉਂ ਨਹੀਂ ਲੈਂਡ ਕੀਤਾ ਸਾਰੀਆਂ ਸਟੇਟ ਦੇ ਬੱਚੇ ਸਨ ਇਕੱਲੇ ਇਕ ਨਹੀਂ ਸਾਰੀ ਸਟੇਟ ਦੇ ਸਿਟੀਜ਼ਨ ਸੀ ਸਿਰਫ ਦਿੱਲੀ ਇਸ ਕਰਕੇ ਨਹੀਂ ਕਿਉਂਕਿ ਦਿੱਲੀ ਇਲੈਕਸ਼ਨ ਚੱਲ ਰਹੀ ਹੈ ਰੌਲਾ ਪੈਣਾ ਸੀ মিডিਆ ਆਉਣਾ ਸੀ ਪਰ ਉਹਨੂੰ ਇੱਕ ਸਾਇਲੈਂਟ ਤਰੀਕੇ ਨਾਲ ਕਿ ਚਲੋ ਅਮਰਸਰ ਲੈਂਡ ਕਰਕੇ ਉੱਥੋਂ ਬਾਅਦ ਦਾ ਬਾਅਦ ਚਲੇ ਜਾ ਪਰ ਆਹ ਜਿਹੜੀ ਘਟਨਾ ਵਾਪਰੀ ਜਿੱਦਾਂ ਚੇਨਾਂ ਨਾਲ ਬੰਨ੍ਹ ਕੇ ਪੈਰੀ ਭੀੜੀਆਂ ਪਾ ਕੇ ਭੇਜਿਆ ਗਿਆ ਇਹ ਬੜੀ ਸ਼ਰਮਨਾਕ ਘਟਨਾ ਮੈਂ ਪ੍ਰੋਰੋ ਹਾਊਸ ਮਿਨਿਸਟਰ ਤੋਂ ਮੰਗ ਕੀਤੀ ਕੋ ਆ ਕੇ ਉੱਥੇ ਜਵਾਬ ਦੇਣ ਔਰ ਇਹਦੇ ਤੇ ਚਰਚਾ ਕਰੇ ਸਰ